ਤੀਜੇ ਲੋਅ ਚੱਲਣਾ ਹੈ, ਤੁਹਾਨੂੰ ਪਤਾ ਵੀ ਹਾਈ ਸਪੀਡ ਕਰਕੇ। 1200 ਚੱਕਰ ਆ, ਠੀਕ ਆ। ਤੇ ਹੁਣ ਇਹਦੇ ਚੱਕਰ 15 ਤੇ ਹਾਂ 1500 ਥੋੜੇ ਜਿਹੇ ਘੱਟ 1400 ਚੱਕਰ ਕੀਤੇ ਆ। ਤੇ ਮਿੱਤਰੋ ਰਾਤ ਦੇ 10:40 ਹੋ ਗਏ ਆ। ਇੰਨਾ ਇੰਨਾ ਬਸ ਆ ਕੋਈ ਹਿੱਸਾ ਹੁੱਸਾ ਨਾਲ ਹੀ ਹਿਲਦਾ। ਤੇ ਤੁਸੀਂ ਦੇਖ ਸਕਦੇ ਆ ਮੁੰਡੇ ਜੈਕ ਬਹੁਤ ਦੂਰੋਂ ਲੈ ਕੇ ਆਏ ਆ। ਤੇ ਮਿੱਤਰੋ ਤੁਸੀਂ ਦੇਖ ਸਕਦੇ ਆ ਕਿਹੜੇ ਦੋ ਨਾੜਾਂ ਤੇ ਹੀ ਆ, ਠੀਕ ਦੇਖ ਸਕਦੇ ਆ, ਠੀਕ ਆ। ਤੇ ਟਾਇਰ ਵੱਡੇ ਪਾਉਣੇ ਨੇ ਸੌਖੇ ਨਹੀਂ ਹੈਗੇ। ਫਕਨ ਕਹਿ ਨਿਕਲ ਆਈ ਆ। ਤੇ ਅਧਰੋਂ ਦੇਖ ਲਓ। ਤੇ ਸਤਿ ਸ਼੍ਰੀ ਅਕਾਲ ਮਿੱਤਰੋ, ਇਹ ਹੈਗਾ ਆਪਣਾ ਨਵਾਂ ਵਲੌਗ। ਤੇ ਅੱਜ ਆਪਾਂ ਖੇਤ ਵਾਹੁਣ ਆਏ ਆ ਫੇਰ। ਪਹਿਲਾਂ ਵੀ ਮੈਂ ਵਲੌਗ ਬਣਾਇਆ ਸੀ ਖੇਤ ਵਾਹੁਣ ਦਾ, ਪਹਿਲਾਂ ਇੱਥੇ ਵਲੌਗ ਬਣਾਇਆ ਪਰ ਮੈਂ ਅਪਲੋਡ ਨਹੀਂ ਕੀਤਾ, ਵੀ ਕਲਿੱਪਾਂ ਹੀ ਲਾਇਆ ਹੋਈ ਆ ਕਿਉਂਕਿ ਚੱਜ ਨਾਲ ਬਣਿਆ ਨਹੀਂ ਉਹ ਵਲੌਗ। ਤੇ ਅੱਜ ਮੈਂ ਚੱਲ ਸੋਚਿਆ ਕਿ ਵਲੌਗ ਬਣਾ ਲਈਏ ਫਿਰ ਚੱਜ ਨਾਲ। 11 ਹਲ ਪਾਏ ਆ, High speed tractor ਆਪਣਾ ਉਹੀ। ਤੇ ਮੂੰਹ ਢੱਕਣ ਆਪਾਂ ਤਾਂ ਖੋਲੇ, ਪਾਣੀ ਪਾ ਕੇ ਖੜੇ ਆ ਵਿੱਚ, ਠੰਡਾ ਕਰਕੇ ਖੜੇ ਟਰੈਕਟਰ ਨੂੰ। ਤੇ ਆਪਾਂ ਟੈਂਕੀ ਫੁੱਲ ਵੀ ਨਹੀਂ ਕਹਿ ਸਕਦੇ, ਕਰਾਈ ਥੋੜੀ ਘੱਟ ਹੀ ਰੱਖੀ ਆ, ਜ਼ਿਆਦਾ ਫੁੱਲ ਨਹੀਂ ਕਰਾਈ ਹੈਗੀ, ਕਿਉਂਕਿ ਜੋ ਜੰਪ ਖਾਂਦਾ ਹਾਈ ਸਪੀਡ ਹੈਗਾ, ਤੁਹਾਨੂੰ ਜੰਪ ਖਾਂਦਾ ਤੇਲ ਬਾਹਰ ਆਉਣ ਨੂੰ ਕਰਦਾ ਆ, ਅੱਧਾ ਤਾਂ ਇੱਦਾਂ ਖਰਾਬ ਹੋ ਜਾਂਦਾ। ਤਾਂ ਉਹ ਥੋੜ੍ਹਾ ਜਿਹਾ ਘੱਟ ਰੱਖਿਆ, 2 ਲੀਟਰ ਘੱਟ ਹੀ ਰੱਖਿਆ, ਠੀਕ ਆ। ਬਾਕੀ ਹੁਣ ਆਪਾਂ ਆਹ ਵਾਲੇ ਖੇਤ ਵਾਹੁਣੇ ਆ, ਮਤਲਬ ਕੱਦੂ ਲਈ ਤਿਆਰ ਕਰਨੇ ਆ। ਤੇ 11 ਹਲ ਆ ਪਿੱਛੇ, ਠੀਕ ਆ। ਤੇ ਚਾਰ ਦੇ ਪਾਲੇ ਸਹੀ ਨਹੀਂ ਹੈਗੇ, ਬਾਕੀ ਸਹੀ ਆ ਵਿੱਚ ਵਿੱਚ। ਤਾਂ ਉਹ ਵੀ ਦਿਖਾ ਦਾਂਗੇ ਤੁਹਾਨੂੰ। ਟਰੈਕਟਰ ਲੋਡ ਤਾਂ ਲੈਣਾ ਹੀ ਆ, ਕਿਉਂਕਿ ਜਿਹੜੇ ਗਵਲੇ ਆ ਜਿਹੜੇ ਹੁੰਦੇ ਆ, ਫਾਲੇ ਜਿਹਨੂੰ ਕਹਿੰਦੇ ਆ, ਤੁਹਾਡੇ ਪਤਾ ਨਹੀਂ ਇੱਥੇ ਕੀ ਕਹਿੰਦੇ ਹੋਊਗੇ, ਸਾਡੇ ਫਾਲੇ ਕਹਿੰਦੇ ਆ, ਠੀਕ ਆ। ਤੇ ਇਹ ਚੀਜ਼ਾਂ ਨੂੰ ਵੀ, ਆਹ ਚੀਜ਼ਾਂ ਨੂੰ ਵੀ ਸੈੱਟ ਕਰਨਾ ਬਸ। ਹੁਣ ਕੱਦੂ ਵੇਲੇ ਉਲਟੀਆਂ ਕਰਨੀਆਂ ਆ, ਤਿੱਖਾ ਪਾਸਾ ਥੱਲੇ ਕਰਨਾ ਤੇ ਬਾਕੀ ਉੱਤੇ ਕਰਨਾ ਆ। ਬਾਕੀ ਸਿਸਟਮ ਆਪਾਂ ਚਾਰ ਓਵਲ ਲਾ ਲਏ ਆ ਬਸ, ਠੀਕ ਆ। ਸ਼ਾਇਦ ਹੁਣ ਆਪਾਂ ਇੱਧਰ ਚਾਰ ਓਵਲ ਹੀ ਰੱਖੀਏ ਬਸ, ਇੱਧਰ ਟਰੈਕਟਰ ਦੀ ਲੁੱਕ ਬਣਾ ਕੇ ਰੱਖੀਏ ਮਤਲਬ ਜੈਨੂਅਨ ਜੀ, ਠੀਕ ਆ। ਬੇਸਾ ਬੂਸਾ ਦਾ ਕੋਈ ਇਰਾਦਾ ਜਾਂ ਨਹੀਂ ਬਣੂਗਾ, ਲਾ ਲਿਆ ਕਰਾਂਗੇ ਉਧਰ। ਆਪਾਂ ਬੇਸਾ ਲਾ ਕੇ ਇੱਕ ਸਾਈਡ ਤੇ ਕਮਰੇ 'ਚ ਸਾਂਭ ਕੇ ਡੱਬੇ 'ਚ ਰੱਖ ਦਈਆ ਆ, ਕਿ ਪੇਟੀ ਤਾਂ ਖਰਾਬ ਹੋ ਗਈ ਸੀ ਤਾਂ ਬੇਸਾ ਸਾਂਭਣੀ ਆ, ਬੇਸਾ ਆਪਾਂ ਸਾਂਭ ਕੇ ਇੱਕ ਸਾਈਡ ਤੇ ਰੱਖਤੀ ਆ, ਠੀਕ ਆ। ਤੇ ਹੁਣ ਮੈਂ ਕਿਹਾ ਚੱਲ ਆਪਾਂ ਖੇਤ ਵਾਹ ਲਈਏ, ਨਾਲ ਵਲੌਗ ਬਣਾ ਲੈਂਦੇ ਆ। ਚਲੋ ਆ ਫੇਰ ਵਾਹੁੰਦੇ ਆ। ਇਹ ਤੀਜੇ ਲੋਹ ਚੱਲਣਾ, ਤੁਹਾਨੂੰ ਪਤਾ ਵੀ ਹਾਈ ਸਪੀਡ ਕਰਕੇ। ਤੇ ਆਹ ਉਹ ਪਿਛਲੇ ਪੰਪ ਤੇਲ ਪਾ ਲਿਆ, ਇਹਨਾਂ ਨੂੰ ਡੋਲ ਦਿੱਤਾ ਅੱਧਾ ਤੇਲ ਏਦਾਂ ਹੀ। ਚਲੋ ਵਾਹ ਲਈਏ ਫਿਰ। ਤੇਲ ਦੇਖ ਸਕਦੇ ਇੰਨਾ ਗਾ। ਤੇ ਚੱਕਰ 1500 ਤੇ ਰੱਖਾਂਗੇ ਤੀਜਾ ਲੋ। ਤੇ ਆਹ ਚੀਜ਼ ਆਪਾਂ ਥੋੜੀ ਉੱਤੇ ਰੱਖਾਂਗੇ, ਕਿਉਂਕਿ ਜ਼ਿਆਦਾ ਡੂੰਘੇ ਕੀਤੇ ਆ ਨਾ ਤਾਂ ਟਰੈਕਟਰ ਕੱਦੂ ਵੇਲੇ ਖੁੱਬਣਾ। ਤੇ 1000 ਚੱਕਰ, 1200 ਚੱਕਰ ਆ। ਤੇ ਆਹ ਕਰਦਾ ਕਲੱਚ। ਤੇ ਇਹਨੂੰ ਕਰਦਾ ਥੱਲੇ, ਇਹਨੂੰ ਆਪਾਂ ਇੰਨੇ ਰੱਖਣਾ ਆ ਕਿਉਂਕਿ ਜ਼ਿਆਦਾ ਡੂੰਘੇ ਨਾ ਲੱਗਣ।
ਚੱਕਰ ਆਪਣੇ ਇਹਨੇ 100 ਤੋੜੇ ਆ, ਐਵੇਂ ਤੁਹਾਨੂੰ ਕਹੀਏ 100 ਚੱਕਰ ਤੋੜੇ ਆ, ਕਿਉਂਕਿ ਨਹੀਂ 100 ਵੀ ਨਹੀਂ 50 ਤੋੜੇ ਆ, ਫੇਰ 1200 ਹੀ ਆ ਗਿਆ। ਮਤਲਬ ਚੱਕਰ ਤਾਂ ਬਹੁਤ ਘੱਟ ਤੋੜਦਾ, ਏਦਾਂ ਕੋਈ ਗੱਲ ਨਹੀਂ ਹੈਗੀ। ਪਰ ਮੋੜ ਤੇ ਸ਼ਾਇਦ ਤੋੜੇ, ਨਹੀਂ ਮੋੜ ਤੇ ਨਹੀਂ ਤੋੜਦਾ, ਨਹੀਂ ਮੋੜ ਤੇ 100 ਚੱਕਰ ਹੀ ਤੋੜਦਾ, ਵੱਧ ਨਹੀਂ। ਬਹੁਤ ਮਤਲਬ ਚੱਕਰ ਤਾਂ ਇੰਨੀ ਇੰਨੀ ਸਪੀਡ ਤੇ ਟਰੈਕਟਰ ਚੱਲਣਾ ਆ ਤੇ ਗਰਮ ਜ਼ਰੂਰ ਹੋਊਗਾ, ਕਿਉਂਕਿ ਇੰਜਨ ਦੇ ਚੱਕਰ ਹੈਗੇ ਘੱਟ ਤੇ ਪਿੱਛੋਂ ਗੇੜੇ ਹੈਗੇ ਤੇ ਜ਼ਿਆਦੇ, ਮਗਰਲੇ ਗੇੜੇ ਜ਼ਿਆਦੇ ਆ ਤੇ ਮੂਹਰੇ ਘੱਟ ਆ। ਤੇ ਪਿੱਛੇ ਹਾਲ ਆਪਾਂ ਇੰਨੇ ਇੰਨੇ ਲਾਏ ਆ, ਉਹ ਥੱਲੇ ਹੋਰ ਕਰ ਦਈਏ। ਬਸ ਹੁਣ 100 ਚੱਕਰ ਤੋੜੇ ਇਹਨੇ ਚੱਜ ਨਾਲ, ਤਾਂ ਵੀ ਪਿਆ ਗਿਆ ਯਾਰ। ਫੇਰ ਇੱਦਾਂ ਤਾਂ ਆਪਾਂ ਐ ਕਰਨ ਲੱਗ ਜਾਂਦਾ, ਗੱਲ ਇਹ ਆ ਤਾਂ ਚੱਕਰ ਟਕਾ ਕੇ ਰੱਖਣੇ ਪੈਂਦੇ ਆ। ਚਲੋ ਆਪਾਂ ਬਾਹ ਲਈਏ ਫਿਰ, ਬਾਕੀ ਬਾਹ ਕੇ ਮੈਂ ਤਾਂ ਦੋ ਕੁ ਚੱਕਰ ਲਾ ਕੇ ਵੀ ਦੱਸਦੇ ਆ, ਜਦੋਂ ਕੁਝ ਕਰੂਗਾ ਇਹ ਉਦੋਂ ਆਪਾਂ ਦਿਖਾਉਂਦੇ ਆ। ਤੇ ਗਰਮ ਵਾਲੀ ਸੂਈ ਦੇਖ ਲਿਓ, ਉੱਥੇ ਕਿ ਖੜੀ ਆ, ਬਾਕੀ ਬਾਅਦ ਚ ਦਿਖਾਉ ਯਾਰ। ਚਲੋ ਮਿਲਦੇ ਆ ਫਿਰ, ਓਕੇ। ਤੇ ਮਿੱਤਰੋ ਆਪਾਂ ਉਹ ਵਾਲਾ ਖੇਤ ਸਾਰਾ ਬਾਹ ਦਿੱਤਾ ਆ ਤੇ ਹੁਣ ਇੱਧਰ ਆ ਗਏ ਆ, ਠੀਕ ਆ। ਤੇ ਹੁਣ ਇਹਦੇ ਚੱਕਰ 1500 ਥੋੜੇ ਜਿਹੇ ਘੱਟ 1400 ਚੱਕਰ ਕੀਤੇ ਆ, ਜਾਂ ਫਿਰ 1500 ਹੀ ਮੰਨੋ, 100 ਚੱਕਰ ਤੋੜਦਾ ਇੱਕ ਤਰ੍ਹਾਂ, ਏਦਾਂ ਕਹਿ ਲਓ, ਠੀਕ ਆ। ਤੇ ਹੁਣ ਆਹ ਆਪਾਂ ਬਾਹ ਦਿੱਤਾ ਸਾਰਾ ਹੀ ਤੇ ਹੁਣ ਇੱਧਰ ਲੱਗ ਗਏ ਆ, ਠੀਕ ਆ। ਤੇ ਇਹਦੇ ਕਿੰਨੇ ਕਿੱਲੇ ਬਾਹ ਹੁੰਦੇ ਅੱਜ ਸਾਰੇ ਦਿਨ ਵਿੱਚ, ਰਾਤ ਵੀ ਲੱਗੇ ਰਹਿਣਾ, ਜਿੰਨਾ ਤੱਕ ਬੱਸ ਨਹੀਂ ਹੁੰਦੀ ਉਹਨਾਂ ਤੱਕ ਲੱਗੇ ਰਹਿਣਾ ਆਪਾਂ। ਚਲੋ ਬਾਹ ਕੇ ਮਿਲਦੇ ਹੁਣ, ਇਹ ਵੀ ਥੋੜਾ ਜਿਹਾ ਹੀ ਹੈ ਤੇ ਛੋਟਾ ਜਿਹਾ ਹੀ ਆ, 4-5 ਗੇੜੇ ਆ ਗਿਣਤੀ ਦੇ। ਚਲੋ ਬਾਹ ਕੇ ਮਿਲਦੇ ਆ। ਤੇ ਮਿੱਤਰੋ ਰਾਤ ਦੇ 10:40 ਹੋ ਗਏ ਆ ਤੇ ਆਪਾਂ 6:40 ਤੇ ਲੱਗੇ ਸੀ। ਤੇ ਆਪਾਂ ਕਿੰਨਾ ਕਿੰਨਾ ਟਾਈਮ ਹੋ ਗਿਆ, 7 8 9 10, 4 ਘੰਟੇ ਹੋ ਗਏ ਟਰੈਕਟਰ ਨੂੰ ਚੱਲਦੇ ਨੂੰ। ਤੇ ਇਹਨੇ ਮੇਰੇ ਹਿਸਾਬ ਨਾਲ ਲਗਭਗ 8 ਕਿੱਲੇ ਸ਼ਾਇਦ ਬਾਹ ਦਿੱਤੇ ਇਹਨੇ, 8 ਤੋਂ ਵੱਧ ਹੀ ਬਾਹ ਦਿੱਤੇ ਆ, ਠੀਕ ਆ। ਤੇ ਟੈਂਕੀ ਇਹਨੇ ਖਾਧੀ ਆ ਅੱਧੀ, ਪੂਰੀ ਅੱਧੀ ਆ, ਪੂਰੀ ਅੱਧੀ। ਤੇ 4 ਕਿੱਲੇ ਪਿੰਡ ਜਾ ਕੇ ਵਾਹੁਣੇ ਆ, ਆਦਰ ਵਾਲੇ ਪਿੰਡ 4 ਕਿੱਲੇ ਉੱਥੇ ਜਾ ਕੇ ਵਾਹੁਣੇ ਆ, ਫੇਰ ਆਪਾਂ ਹੈ ਨਾ ਫ੍ਰੀ, ਠੀਕ ਆ। ਮਤਲਬ ਆਪਣੇ ਹੋਏ ਨੇ ਖੇਤ ਰੈਡੀ। ਤੇ ਕੱਲ੍ਹ ਨੂੰ ਪਾਉਣੀਆਂ ਆਪਾਂ ਵੱਟਾਂ ਆ ਖੇਤਾਂ 'ਚ, ਵੱਟਾਂ ਪਾਵਾਂਗੇ। ਤੇ ਇੱਕ ਟਰੈਕਟਰ ਦੀ ਆਵਾਜ਼ ਸੱਚੀ ਬਹੁਤ ਜ਼ਿਆਦੀ ਆ। ਤੇ ਸਿਸਟਮ ਦਾ ਹਾਲ ਤੁਸੀਂ ਦੇਖ ਸਕਦੇ ਆ, ਚਿੱਟੇ ਰੰਗ ਦਾ ਨਿਕਲ ਆਇਆ ਇਹ, ਜਿਹੜਾ ਕਾਲੇ ਰੰਗ ਦਾ ਸੀ, ਠੀਕ ਆ। ਤੇ ਮੇਰਾ ਹਾਲ ਹੀ ਬੁਰਾ ਹਾਲ ਹੋਇਆ, ਉਹਨਾਂ ਨੂੰ ਪਤਾ ਆ, ਤਾਂ ਇਹ ਮੂੰਹ ਜਿਹਾ ਨਹੀਂ ਦਿਖਾਉਂਦਾ ਪਿਆ। ਵੈਸੇ ਇੱਕ ਗੱਲ, ਰਾਤ ਨੂੰ ਖੇਤ ਵਾਹੁਣ ਦਾ ਸਵਾਦ ਵੀ ਵੱਖਰਾ ਆ, ਨਾ ਟਰੈਕਟਰ ਗਰਮ ਹੁੰਦਾ ਪਿਆ ਆ ਤੇ ਨਾ ਮੈਂ ਗਰਮ ਹੁੰਦਾ ਪਿਆ, ਮਤਲਬ ਗਰਮੀ ਲੱਗਦੀ ਪਈ। ਟੈਂਪਰੇਚਰ ਅੱਧੀ ਖੜਾ ਆ, ਕਦੇ ਅੱਧਾ ਚੱਲ ਜਾਂਦਾ ਜਦੋਂ ਰੇਸ ਦਿੰਦੇ 1500 ਚੱਕਰ ਤੇ ਲੱਗ ਜਾਂਦਾ, ਅੱਧਾ ਚੱਲ ਜਾਂਦਾ ਮਤਲਬ। ਤੇ ਜਦੋਂ ਨਾਰਮਲ ਹੁਣ ਕਰਦੇ ਆ 1000 ਚੱਕਰਾਂ ਤੇ 1200 ਚੱਕਰਾਂ ਤੇ, ਫੇਰ ਸੂਈ ਥੱਲੇ ਕਰ ਦਿੰਦਾ ਆ।
ਤੇ ਐਵਰੇਜ ਝੋਟੇ ਦੀ ਬਹੁਤ ਵਧੀਆ ਆ ਤੇ ਕੋਈ ਨਹੀਂ ਸ਼ਿਕਾਇਤ ਦਿੰਦਾ ਨਹੀਂ ਪਿਆ। ਇੰਨੇ ਲੀਵਰ ਸਿੱਟੇ ਆ, ਜ਼ਿਆਦਾ ਸਿੱਟੇ ਨਹੀਂ ਆਪਾਂ, ਕਿਉਂਕਿ ਜੇ ਲੀਵਰ ਆਪਾਂ ਜ਼ਿਆਦਾ ਸਿੱਟਦੇ ਆ ਤਾਂ ਖੇਤ ਖਰਾਬ ਹੁੰਦਾ ਯਾਰ। ਚਲੋ ਬਾਕੀ ਪਿੰਡ ਜਾ ਕੇ ਮਿਲਦੇ ਆ ਆਪਾਂ। ਤੇ ਰਾਤ ਨੂੰ ਲਾਈਟਾਂ ਲਾਉਣ ਦਾ ਫਾਇਦਾ ਹੋ ਗਿਆ ਮੂਹਰੇ ਮੈਨੂੰ। ਚਲੋ ਮਿਲਦੇ ਗਾਹਾਂ ਜਾ ਕੇ ਪਿੰਡ। ਤੇ ਮਿੱਤਰੋ ਆਏ ਨਹੀਂ ਹੈਗੇ, ਠੀਕ ਆ। ਤੇ ਮਿੱਤਰੋ ਅੱਜ ਆਪਾਂ ਆਏ ਸੀ ਰੀਲਾਂ ਬਣਾਉਣ, ਠੀਕ ਆ। ਹਲੇ ਰਾਮਾ ਮੰਡੀ ਗੇੜਾ ਕੱਢਣ ਆਇਆ ਨਹੀਂ ਸੀ। ਨਹੀਂ ਇਦਾਂ ਨਹੀਂ, ਨਹੀਂ ਇੱਥੇ ਹੀ ਹੋਣਾ। ਦੇਖੀ ਆ, ਦੇਖਿਓ ਇੰਨਾ ਇੰਨਾ ਬਸ ਆ ਕੋਈ ਹਿੱਸਾ ਹੁੱਸਾ ਨਾਲ ਹੀ ਹਿਲਦਾ ਆ।
ਉਹ ਸਾਲਿਆ ਹੋਰ ਨਾ ਡੈਪ ਪੇ ਬਕਾਟਾ ਲਾ ਭੈਣ ਜੀ ਮੇਰੇ ਟਾਇਰ ਦੇ ਪੈਰ ਤੇ ਜਾਣਾ ਪੱਟ ਤੇ।
ਉਹ ਕੋਈ ਨੀ, ਦੂਜਾ ਟਰੈਕਟਰ ਹੈਗਾ ਆ ਹੁਣ ਤਾਂ ਇਹ ਚੱਕ ਲਾਂਗੇ, ਲੈਫਟ ਲਾ ਕੇ ਤੇ ਲਾ ਦਾਂਗੇ ਥੱਲੇ।
ਇਹ ਮੇਰੇ ਜਿਹੜਾ ਪੱਟ ਥੱਲੇ ਆਉਣਾ ਉਹ
ਗੇਅਰ ਚ ਹੈਂਡ ਬ੍ਰੇਕ ਲੱਗੀ ਤਾਂ ਹੈ।
ਤੇ ਫੇਰ ਵੀ ਭਰਾਵਾ ਇਹਦਾ ਪਤਾ ਕੁਛ ਨਹੀਂ ਭੈਣ ਚੋਦ ਦਾ।
ਤੇ ਇਹਨਾਂ ਨੇ ਨਾਟ ਬਹੁਤ ਘੈਂਟ ਪਾਏ ਆ ਇਹਨੂੰ, ਰਹਿਣ ਦੇ ਹੱਥ ਲਾਉਣ ਨੂੰ ਡਰ ਹੀ ਲੱਗਦਾ ਆ। ਤੇ ਉਹ ਲੈਣ ਗਏ ਜੈਕ, ਠੀਕ ਆ। ਤੇ ਉਹਨਾਂ ਨੂੰ ਨਾਲ ਹੈਰੀ ਹੈਰੀ ਕੀ ਕਹਿਣਾ ਚਾਹੂਗਾ ਕਿ ਚਾਬੀ ਆਪਾਂ ਨੇ ਨਾਲ ਰੱਖਣੀ ਚਾਹੀਦੀ ਆ?
ਫੁੱਦੂ ਆ ਜਿਹੜੀ ਸਿੱਧੀ ਗੱਲ ਆ।
ਤੇ ਨਾਟ ਤੁਹਾਨੂੰ ਦਿਖਾਉਂਦੇ ਆ, ਇੰਨੇ ਘੈਂਟ ਆ ਦੇ ਆ ਨਾਟ। ਤੇ ਨਾਟ ਸਾਰੇ ਵਧੀਆ ਓਰੀਜਨਲ, ਠੀਕ ਆ।
ਦੇਸੀ
ਤੇ ਆਹ ਦੇਖ ਲੈ ਗਰਮ ਹੋ ਕੇ ਕੀ ਹੋਇਆ ਆ, ਮੂਹਰੋਂ ਦੇਖ, ਚੂੜੀ ਦੇਖ, ਚੂੜੀ ਦੇਖ,
ਆ ਦੇ ਆ ਲੈ ਦੇਸੀ ਆ ਲੈ ਆ ਦੇਖੋ ਦੇਖੋ ਆ ਦੇ।
ਦੇਸੀ ਆ ਕਿ ਓਰੀਜਨਲ ਦਿਖਾਈਏ। ਚਲੋ ਆ ਤੇ ਓਰੀਜਨਲ ਸ਼ਾਇਦ ਹੁਣੇ ਆ। ਆਹ ਦੇਖੋ TVS ਲਿਖਿਆ, ਦੱਸਦਾ TVS ਲਿਖਿਆ, ਇਹ ਹੁੰਦੇ ਓਰੀਜਨਲ ਨਾਟ, ਠੀਕ ਆ। ਤੇ ਆਪਣਾ ਵੀ ਇੱਕ ਨਾਟ ਹੈ ਨਹੀਂ ਕਿਤੇ, ਚੱਕਰ ਨਹੀਂ ਕੋਈ। ਆ ਦੇਖੋ ਆਪਣਾ ਵੀ ਨਾਟ ਹੈ ਨਹੀਂਗਾ ਇੱਕ, ਕਿਉਂਕਿ ਇਹ ਮਝੈਲ ਨੇ ਗਵਾਇਆ ਆ, ਮੂਹਰੇ ਚੈਬ ਪਿਆ ਇਹਨੂੰ। ਇਹ ਜਾਲੀ ਖੋਲ ਓਏ, ਮੈਨੂੰ ਜਾਲੀ ਚਾਹੀਦੀ ਹੈ ਇਹਦੀ, ਮੇਰੀ ਜਾਲੀ ਵਿੰਗੀ ਹੋਈ ਆ। ਖੋਲੀ ਚਾਬੀ ਪੰਨਾ ਲਾ ਕੇ। ਇਹ ਜਾਲੀ ਵੀ ਸਾਰੀ ਦੇਸੀ ਆ, ਨਾਟ ਪਾਇਆ ਦੇਖ ਇੱਧਰ। ਤੇ ਉਹ ਪਤਾ ਨਹੀਂ ਕਿੱਧਰ ਆ। ਤੇ ਇੱਧਰ ਉਹ ਤੋਂ ਚੰਗਾ ਤਾਂ ਇਹ ਵਾਲਾ ਜਾਂਦਾ ਪਿਆ ਮੇਰੇ ਹਿਸਾਬ ਨਾਲ। ਤੇ ਤੁਸੀਂ ਦੇਖ ਸਕਦੇ ਆ ਮੁੰਡੇ ਜੈਕ ਬਹੁਤ ਦੂਰੋਂ ਲੈ ਕੇ ਆਏ ਆ, ਇਹਨਾਂ ਨੂੰ ਘੰਟਾ ਤਾਂ ਲੱਗ ਹੀ ਗਿਆ ਲਿਆਉਂਦੇ ਲਿਆਉਂਦੇ।
ਇਹ ਭੋਨੇ ਭਰੀ ਚਲੋ।
ਤੇ ਭਾਜੀ ਉਹਨਾਂ ਦਾ ਰਿਵਿਊ ਲਵਾਂਗੇ, ਕਿੱਦਾਂ ਟਾਇਰ ਖੁੱਲੇ?
ਚੱਕ ਹੁੰਦਾ ਦੇਦਾ
ਨਹੀਂ ਹੁੰਦਾ, ਤਾਈਓ ਟਾਇਰ ਫ੍ਰੀ ਹੋਇਆ। ਦੇਖ ਲੈ ਚੱਕ ਜ਼ਿਆਦਾ ਉਹਨਾਂ ਦੀ ਹੈਂਡ ਬ੍ਰੇਕ ਲੱਗੀ ਆ।
ਆਹੋ
ਭਾਜੀ ਉਹਨਾਂ ਦੀ ਹੈਂਡ ਬ੍ਰੇਕ ਦਿਖਾ ਦਿੱਤਾ ਸੱਚ ਤੁਹਾਨੂੰ। ਇਹ ਤਾਂ ਆਹ ਦੇਖ ਲਓ, ਨਹੀਂ ਨਹੀਂ ਨਾਟ ਪਾਇਆ ਓਰੀਜਨਲ ਆ ਇਹ ਵੀ,
ਰੋੜੇ ਤੇ ਨਹੀਂ ਰੁੜਦਾ ਇਹ ਯਾਰ। ਫੇਰ ਕੀ ਆ, ਮੈਨੂੰ ਪਤਾ ਜੁਗਾੜੀ ਕੰਮ ਕਰੀਦੇ ਆ।
ਇਹ ਵੀ ਨਾਟ ਓਰੀਜਨਲ ਆ, ਠੀਕ ਆ। ਤੇ ਪਹਿਲਾਂ ਤੁਸੀਂ ਇਹਨਾਂ TVS ਦੇ ਨਾਟ ਪਾਏ ਜਿਹੜਾ ਦੇਸੀ ਜਿਹੇ ਪਾਏ ਆ।
ਉਹ ਭਰਾਵਾ ਓਰੀਜਨਲ ਹੀ ਸੀਗੇ ਕਿਹੜੇ ਇਹ ਸਾਰੇ ਓਰੀਜਨਲ ਪਏ ਆ ਕਾਵਲ ਚ ਦੇਖ ਲੈ, ਡੱਬੇ ਚ ਦਿਖਾ, ਡੱਬੇ ਚ, ਉਹ ਡੱਬੇ ਚ ਉਹ ਇਹ ਤਾਂ ਦੇਸੀ ਆ, ਉਹ ਡੱਬੇ ਚ ਦਿਖਾ ਓਰੀਜਨਲ ਕੰਪਨੀ ਵਾਲੇ ਬ੍ਰਾਂਡ ਨਿਊ ਕੰਪਨੀ ਚ ਹੋਏ ਨਾਲ ਇਹ।
ਨਹੀਂ ਇੱਕ ਓਰੀਜਨਲ ਆ ਓਏ, ਇੱਕ ਓਰੀਜਨਲ ਆ, ਆ ਇੱਕ ਓਰੀਜਨਲ ਆ। ਤੇ ਆ ਆ ਫੇਰ ਕਿਹੜੇ ਡੱਬੇ ਆ ਦੇ? ਹਾਂ ਹਾਂ, ਆ ਹੁੰਦੇ ਨਾਟ, ਠੀਕ ਆ। ਤੇ ਇਹਨਾਂ ਨੇ ਦੇਸੀ ਨਾਟ ਪਾਏ ਆ, ਤੇ ਨਾਟ ਤਾਂ ਖੁੱਲਣੇ ਆ ਜਾਂਦੇ ਜਾਂਦੇ ਹੈ, ਫੇਰ ਕਹਿਣਾ ਟਾਇਰ ਖੁੱਲ ਗਿਆ।
ਟਾਇਰ ਪਰੇ, ਟਰੈਕਟਰ ਪਰੇ ਰੱਖ ਲੈ।
ਨਹੀਂ ਨਹੀਂ ਤੂੰ ਕਰ ਲੱਗ ਜਾਣਾ ਸਾਲਿਆ, ਹਵਾ ਨਹੀਂ ਆਉਂਦੀ।
ਮੇਰੀ ਗੱਲ ਸੁਣ, ਕਿੱਦਾਂ ਕਰਨੀ ਆ?
ਹਾਂ ਕਰਨਾ ਕੀ ਉਹਦਾ ਦੱਸ ਮੈਨੂੰ, ਖੋਲਣਾ ਕਦੋਂ ਆ?
ਟਾਇਰ ਖੋਲਾਂ?
ਉਹ ਸਪੇਸਰ ਕੱਸਣਾ ਪੈਣਾ।
ਟਾਇਰ ਖੋਲਾਂ? ਟਾਇਰ ਖੋਲ ਕੇ ਕਾ ਸੁਣਾ ਉਹਦਾ।
ਹਾਂ ਤੇ ਮਿੱਤਰੋ ਤੁਸੀਂ ਦੇਖ ਸਕਦੇ ਆ ਕਿਹੜੇ ਦੋ ਨਾਟਾਂ ਤੇ ਹੀ ਆ, ਠੀਕ ਆ। ਉਹ ਵੀ ਰੱਬ ਦੇ ਸਹਾਰੇ ਢਿੱਲੇ ਆ। ਲੈ ਆ ਕੱਸੇ ਇਹਨਾਂ ਨੇ ਨਾਟ।
ਇਹ ਹੈਗੇ ਆ ਮੇਲਿਆਂ ਦੇ ਜਾਨਵਰ, ਨਾ ਕਿਤੇ ਦਾ ਜਾਨਵਰ ਟਰੈਕਟਰ ਤੇ ਨਾੜੇ ਪਾਉਂਦੇ ਨਹੀਂ ਹੈਗੇ। ਤੇ ਹੁਣ ਚਾਬੀ ਲੈਣ ਕੇ 19 ਨੰਬਰ ਦੀ ਚਾਬੀ ਚਾਹੀਦੀ ਆ, ਹੈ ਨੀ? ਹੁਣ ਇਹ ਖੜੇ ਆ ਭਾਈ, ਠੀਕ ਆ। ਤੇ ਧਨੋਆ ਮੂਹਰੇ ਲਿਖਾਇਆ ਨਹੀਂ ਟੋਰ ਨਾ, ਚਾਬੀਆਂ ਕੋਲ ਰੱਖਦੇ ਨਹੀਂ ਹੈਗੇ। ਚਲੋ ਬਾਕੀ ਖੋਲ ਕੇ ਆਪਾਂ ਮਿਲਦੇ ਆ, ਸਪੇਸਰ ਸਪੂਸਰ ਖੋਲ ਕੇ ਫਿਰ ਦੁਬਾਰਾ ਕਰਦੇ ਆ। ਨਾਟ ਹੁਣ ਓਰੀਜਨਲ ਪਾਵਾਂਗੇ। ਹੁਣ ਮਿਸਤਰੀ ਨੇ ਦੂਰੋਂ ਸੱਦੇ ਆ ਮਤਲਬ ਆਪਾਂ, ਤੇ ਹੁਣ ਆਪਾਂ ਫਾਈਨਲੀ ਮਿੱਤਰੋ ਆਪਾਂ ਇੱਕ ਟਾਇਰ ਖੋਲਤਾ ਆ, ਉਹ ਬਹੁਤ ਔਖਾ ਖੁੱਲ੍ਹਾ, ਸੱਟਾ ਸੱਟਾ ਲੱਗ ਗਈ ਆ ਹੱਥ ਤੇ, ਦੇਖ ਸਕਦੇ ਆ, ਠੀਕ ਆ। ਤੇ ਟਾਇਰ ਵੱਡੇ ਪਾਉਣੇ ਨੇ ਸੌਖੇ ਨਹੀਂ ਹੈਗੇ, ਠੀਕ ਆ। ਤੇ ਹੁਣ ਸਾਡੇ ਇੱਧਰ ਦੋ ਨਾਟ ਖੁੱਲ੍ਹੇ, ਤਿੰਨ ਖੁੱਲ੍ਹਦੇ ਨਹੀਂ ਪਏ। ਉਹ ਆਪਾਂ ਸਲਾਂਸਰ ਵਗੈਰਾ ਪੂਰਾ ਪਾ ਕੇ ਦੇਖਿਆ, ਪਰ ਨਾ ਤਾਂ ਵੀ ਗੱਲ ਜੀ ਨਹੀਂ ਬਣੀ। ਦੇਖਦੇ ਹੋਏ ਆਪਾਂ ਖੋਲ੍ਹ ਕੇ ਦੇ ਆ, ਇਹਨਾਂ ਕੋਈ ਚੱਕਰ ਨਹੀਂ, ਖੋਲ੍ਹ ਤਾਂ ਆਪਾਂ ਦੇਣੇ ਆ, ਠੀਕ ਆ। ਬਾਕੀ ਆਪਾਂ ਖੋਲ੍ਹ ਲਈਏ, ਫੇਰ ਆਪਾਂ ਮਿਲਦੇ ਆ। ਉੱਧਰਲੇ ਵੀ ਹੁਣ ਖੋਲ੍ਹ ਲਏ
ਰੋਜ਼ ਹੀ ਖੁੱਲ ਜਾਂਦੇ ਆ, ਫਿਰ ਇੱਕ ਵਾਰੀ ਖੋਲਦੇ ਨੇ।
ਹੈਂ।
ਰੋਜ਼ ਹੀ ਖੁੱਲ ਜਾਂਦੇ ਆ ਕਿਤੇ ਨਾ ਕਿਤੇ, ਫਿਰ ਆਪਾਂ ਇੱਕ ਵਾਰੀ ਖੋਲਦੇ ਆ।
ਹਾਂ ਨਹੀਂ, ਹੁਣ ਇੰਨੇ ਟਾਇਰ ਆ ਖੁੱਲ੍ਹਦੇ ਨਹੀਂ ਹੈਗੇ।
ਚੱਲਦੇ ਵੀ 20 ਦੀ ਸਪੀਡ ਨਾਲ ਆ।
ਹਾਂ
ਅੱਗੇ ਅੱਗੇ ਆਪ ਹੀ ਖੁੱਲ ਜਾਂਦੇ, ਹੁਣ ਖੋਲਿਆ ਤਾਂ ਨਹੀਂ ਖੁੱਲਦੇ।
ਹਾਂ, ਅੱਗੇ ਆਪ ਖੁੱਲ੍ਹ ਜਾਂਦੇ, ਜਾਂਦੇ ਜਾਂਦੇ ਨੂੰ ਖੁੱਲ੍ਹਦੇ ਨਹੀਂ ਪਏ। ਚਲੋ ਬਾਕੀ ਉੱਧਰਲਾ ਟਾਇਰ ਖੋਲ੍ਹ ਕੇ ਅੱਗੇ ਦੀ ਡੀਲ ਬਣਾ ਲਈਏ ਇਹਦੀ, ਤਿੰਨਾਂ ਟਰੈਕਟਰਾਂ ਦੇ ਮਤਲਬ ਵਿੱਚ। ਤੇ ਆਹ ਸਰਾਣਾ ਰੱਖਿਆ ਆਪਾਂ ਕਿ ਐਵੇਂ ਇਹ ਗੁੱਸਾ ਮੰਨ ਜੂਗੇ, ਵਿੱਚ ਵੱਜੂਗੇ ਇੱਕ ਦੂਜੇ ਦੇ, ਸੇਫਟੀ ਰੱਖਿਆ ਆ। ਚਲੋ ਬਾਕੀ ਇੱਕ ਅੱਧੀ ਰੀਲ ਬਣਾ ਲਈਏ। ਫਕਨ ਕਹਿ ਨਿਕਲ ਆਈ ਆ। ਤੇ ਇੱਧਰੋਂ ਦੇਖ ਲਓ, ਆਹ ਟਾਇਰ ਪਰ ਇੱਦਾਂ ਲੁੱਕ ਸੀ ਤੇ ਹੁਣ ਇੱਦਾਂ ਬਣ ਗਈ ਆ।
ਪੂਰਾ ਬਣ ਗਿਆ। ਖੇਤੀ ਵੀ ਕਰਨੀ ਆ।
ਕੱਦੂ ਕਰਨਾ ਤੇ ਹੈਂਡਲ ਸਾਨੂੰ ਪਲੇਨ ਹੀ ਚਾਹੀਦੀ ਵਿੱਚ, ਇੰਨਾ ਹੋਣੀ ਨਹੀਂ ਹੈਗੀ ਸਪੇਸਰਾਂ ਕਰਕੇ।
ਹਾਂ।
ਤੇ ਉਹ ਇਹ ਉੱਦਾਂ ਕਰਨਾ ਨਹੀਂ ਚਾਹੁੰਦਾ ਕਿ ਸਪੈਂਡ
ਇਹ ਤਾਂ ਰੋਡ ਤੇ ਵੀ ਨਹੀਂ ਚੱਲਦੀ ਚੰਗੀ ਤਰ੍ਹਾਂ।
ਰੋਡ ਤੇ 20 ਦੀ ਸਪੀਡ ਹੈ, ਖੇਤਾਂ 'ਚ ਕਿੰਨੀ ਦੀ ਹੋਊਗੀ।
ਹਾਂ।
ਇਹਨੂੰ ਦੂਜਾ ਲੋਹ ਲਾ ਕੇ ਛੱਡਣਾ ਪਿਆ ਕਰਨਾ ਕਿ ਜਾ ਜਾਣ ਨੂੰ ਜਾਣਾ। ਚਲੋ ਹੁਣ ਬਾਕੀ ਦੂਜਾ ਵੀ ਖੋਲ ਲਈਏ, ਗਰਮੀ ਨੇ ਬੁਰਾ ਹਾਲ ਕੀਤਾ ਪਿਆ ਆ।
ਇਹ ਤਾਂ ਘਰ ਤੋਂ ਭੈਣ ਚੋਦ ਸਵੇਰ ਨੂੰ ਕਹਿੰਦਾ ਸ਼ਾਮਾਂ ਨੂੰ ਮੁੜਿਆ ਕਰਾਂਗੇ ਇੱਕ ਕੱਤਾ ਪਾ ਕੇ।
ਹਾਂ ਇੱਦਾਂ ਆ, ਬਾਂਹ ਇੱਕ ਹੀ ਹੋਇਆ ਕਰਨਾ ਆ, ਗਰਮੀ ਬਹੁਤ ਆ।
ਹੋਰ ਕੀ। ਘਰ ਕਹਿਣਾ ਘਰੇ ਸਾਰੇ ਬਾਹ ਜਾਂਦੇ।
ਉਹੀ ਚਲੋ ਬਾਕੀ ਹੁਣ ਦੂਜਾ ਵੀ ਖੋਲ ਲਈਏ, ਉਹ ਵੀ ਬਾਹਰ ਆ ਹੀ ਗਿਆ ਆ। ਤੇ ਫੇਰ ਤੁਹਾਨੂੰ ਲੁੱਕ ਦਿਖਾਉਂਦੇ ਬਾਹਰ ਕੱਢ ਕੇ ਕਿੰਨਾ ਸੋਹਣਾ ਲੱਗਦਾ। ਬਹੁਤ ਆ।